ਪੱਖੇ ਥੱਲੋਂ ਨਹੀਂ ਹਿਲਦੀਆਂ ਹੈਗੀਆਂ, ਸਾਰਾ ਦਿਨ ਪੱਖੇ ਥੱਲੋਂ ਹਿਲਦੀਆਂ ਨੇ। ਐ ਨਹੀਂ ਹੈਗਾ ਅਸੀਂ ਕਟਰੂਆਂ ਨੂੰ ਤਾਂ ਪਾਣੀ ਤਾਂ ਨਹੀਂ ਗਾਲਦੀ ਐ ਮਾੜਾ ਮੋਟਾ, ਕਟਰੂਆਂ ਨੂੰ ਪਾਣੀ ਧਾਣੀ ਨਾਲ ਗਾਲਦੀ। ਦੁੱਧ ਵਾਰੀ ਦਾ ਡੋਡੀ ਕੋਲੇ ਚੱਕ ਕੇ ਬਹਿ ਜਾਣਗੇ ਦੁੱਧ ਵਾਰੀ ਗੱਲ। ਫਿਰ ਕਰੋਗੇ ਮਾੜਾ ਮੋਟਾ ਕੰਮ ਜੇ ਫੇਰ ਕੋਈ ਤੁਹਾਨੂੰ ਮਾੜਾ ਮੋਟਾ ਆ ਡੋਡੀ ਨਹੀਂ ਕੋਲੇ ਚੱਕ ਕੇ ਬਹਿ ਜਾਣਗੇ। ਪਾਣੀ ਧਣੀ ਪਿਆ ਦੋ ਤੁਸੀਂ ਦੇਖ ਕੇ ਟਾਈਮ ਨਾਲ ਇਹਨਾਂ ਨੂੰ ਮਾੜਾ ਮੋਟਾ। ਗੋਹਾ ਤਾਂ ਗੋਡੇ ਗੋਡੇ ਚੜਿਆ ਪਿਆ, ਬੋਲਣਾ ਚਾਹੀਦਾ ਤਾਂ ਬੋਲਣਾ ਨੀ ਇਹਨੂੰ ਮੂਹਰੇ ਚਾਹੀਦਾ। ਸੁਣਿਆ ਨਹੀਂ ਹੈਗਾ ਤੈਨੂੰ? ਉਰੇ ਆਈ ਮਾੜਾ ਜਿਹਾ।
ਕਿਉਂ ਵੜਕੀ ਜਾਂਦੇ ਹੋ?
ਵੜ ਕੀ ਅਸੀਂ ਖੇਤ ਨੂੰ ਜਾਂਦੇ ਆ, ਇਹਦਾ ਪਾਣੀ ਤਾਂ ਨਹੀਂ ਪਿਆ ਦਿਓ ਦੇਖ ਕੇ ਮਾੜਾ ਮੋਟਾ।
ਜਿਹੜੇ ਮੇਰੇ ਕੰਮ ਨੇ ਇੰਨੇ, ਉਹ ਜਿਹੜੇ ਲਿਆ ਕੇ ਪੰਡਾਂ ਖਿੱਚੀਆਂ ਨੇ ਉਹਦੇ ਵਾਲੀਆਂ, ਉਹ ਲੱਗ ਸਮਾਰਨ ਕੱਲ ਦੀ।
ਓਏ ਉਹ ਤਾਂ ਉਹ ਤੂੜੀ ਵਾਲੀ ਆ, ਉਹ ਚ ਮਸ਼ੀਨ ਨੇ ਕੱਢਤੀ ਤੇ
ਮਸ਼ੀਨ ਨੇ ਕੀ, ਉਹ ਦੋ ਪੰਡਾਂ ਪਈਆਂ ਨੇ, ਕੌਣ ਸਮਾਰੂਗਾ ਉਹਨਾਂ ਨੂੰ? ਲਿਆ ਕੇ ਡੇਗਤੀ ਇੰਨੀਆਂ।
ਉਹ ਤਾਂ ਸਮਾਰਦੀ ਹੌਲੀ ਹੌਲੀ ਵਿਹਲੇ ਕਮਾਨੇ, ਬਾਅਦ ਚ ਅਸੀਂ ਖੇਤ ਨੂੰ ਜਾਂਦੇ ਆ, ਦੇਖ ਕੇ ਪਾਣੀ ਧਾਣੀ ਪਿਆ ਦੀ ਉਹਨਾਂ ਨੂੰ ਮਾੜਾ ਮੋਟਾ।
ਮੇਰੇ ਕੰਮ ਬਹੁਤ ਨੇ ਖੇਤ 'ਚ ਜਾ ਕੇ, ਉੱਥੇ ਕੋਈ ਵਿਗੜ ਤੋੜਨੀ ਹੈਗੀ ਖੇਤ, ਮੰਜੀ ਤੋੜੋਗੇ ਜਾ ਕੇ ਖੇਤ।
ਮੰਜੇ ਕਿਉਂ ਤੋੜੋਗੇ? ਤਾਂ ਅਸੀਂ ਸਾਰੇ ਕੰਮ ਵੱਟਾਂ ਡੋਲਾ ਕੱਢਣੇ, ਚਰੀ ਬੀਜੀ ਆ।
ਕੀ ਕਰੋਗੇ ਬੱਟਾ ਡੋਲਾ ਹਜੇ ਮਹੀਨੇ ਤੱਕ ਜੀਰੀ ਬੀਜੋਗੇ ਕਿ ਲਾਉਂਗੇ? ਉਹ ਬਹੁਤ ਖੰਡਿਆ ਤੀ, ਹੁਣ ਕੋਈ ਕੰਮ ਨਹੀਂ ਹੈਗਾ ਮਹੀਨਾ ਇੱਕ।
ਉਹ ਸੋਨੂੰ ਕੀ ਕੰਮ ਆ ਹੁਣ? ਸੋਨੂੰ ਗੋਹਾ ਸਿੱਟ ਤੇ ਰੋਟੀ ਲਾ ਲਈ ਵਿਹਲੀ ਆ, ਹੋਰ ਸੋਨੂੰ ਕੀ ਸਵਾਹ ਕੰਮ ਆ?
ਆ ਬੇਲੀਆਂ ਜਿਹੜਾ ਸਾਰਾ ਦਿਨ ਕਦੇ ਕੱਪੜੇ ਕੱਢਤੇ, ਕਦੇ ਆਹ ਕੱਢਤੇ, ਧੋਈ ਜਾਓ, ਕਰੀ ਜਾਓ, ਕਦੇ ਉਹ ਛਿੱਟੇ ਲਿਆ ਲਿਆ ਕੇ ਮੰਜੇ ਦੋ ਲਿਆ ਤੇ ਖੇਤੋਂ ਤੋੜ ਕੇ ਭਰੀ ਜਾਓ ਉਹਨਾਂ ਨੂੰ, ਹਜੇ ਉਹ ਵਿਚਾਲੇ ਪਿਆ ਭਰਨ ਵਾਲਾ।
ਕੀ ਕਰਨਾ ਗੋਹਾ ਸਿੱਟ ਤੇ ਰੋਟੀਆਂ ਲਾ ਲੀਆਂ, ਵਿਹਲੀਆਂ ਸਾਰਾ ਦਿਨ।
ਬੇਲੀਆਂ ਉੱਥੇ ਖੇਤੋਂ ਦੀ ਮਲਾਦ ਨੇ ਫੋਨ ਮਾਰਦੇ ਨੇ, ਦੋ ਦੀ ਚਾਹ ਕਰ ਦੋ, ਦੋ ਦੀ ਰੋਟੀ ਲਾ ਦੋ, ਬਣਾ ਦੇ ਰੋਟੀਆਂ ਨੇ ਚਾਹਾਂ।
ਹੋਰ ਕੀ ਕੰਮ ਆ ਸੋਨੂੰ ਉਰੇ? ਰੋਟੀਆਂ ਲਾਤੀਆਂ ਨਾਲੇ ਹੋਰ ਆ, ਹੋਰ ਨਵਾਂ ਪੰਗਾ ਹੁਣ ਉਹ ਜਵਾਕਾਂ ਨੂੰ ਜਿਵੇਂ ਫੋਨ ਤੇ ਕੰਮ ਲੈਂਦੇ ਨੇ ਮਾਸਟਰ, ਫੋਨ ਤੇ ਤੁਸੀਂ ਚੁਗਲੀਆਂ ਵਾਲਾ ਕੰਮ ਚੱਲ ਪਾਉਂਦਾ ਤੁਹਾਡਾ ਹੁਣ ਤਾਂ।
ਫੋਨ ਤੇ ਚੁਗਲੀਆਂ, ਮਹੀਨਾ ਹੋ ਗਿਆ ਫੋਨ ਘਰ ਆਏ ਪੈਸੇ ਮੁੱਕੇ ਨੂੰ ਫੋਨ 'ਚ।
ਤਾਂ ਮੋਦੀ ਨੇ ਕਲਫੂ ਲੈ ਕੇ ਵਧੀਆ ਕਰਤਾ, ਨਹੀਂ ਅੱਗੇ ਬਹਾਨਾ ਦਵਾਈ ਦਾ ਹੁੰਦਾ ਕਿ ਨਾ, ਚੱਕੇ ਝੋਲੇ ਦੜਬੇ ਚੱਕੇ ਠੂ ਮਾਸੀ ਸਲਾਮ ਕਹਿੰਦੇ ਹੁੰਦੇ ਨੇ, ਪਰ ਲਫਾਫੇ ਡੱਕੇ ਡਕਾਈ ਆਉਂਦੇ ਹੁੰਦੇ। ਤੁਹਾਡੇ ਇਹੀ ਨਹੀਂ ਕੰਮ ਕਦੇ ਕੱਪੜਿਆਂ ਦਾ। ਮੈਂ ਜ਼ਿਆਦਾ ਨਾ ਬੋਲਿਆ ਕਰ, ਮੈਂ ਤੈਨੂੰ ਮੇਰਾ ਬਲੱਡ ਵੱਜ ਜਾਂਦਾ ਫਿਰ। ਤੂੰ ਦੇਖ ਕੇ ਪਾਣੀ ਨਹੀਂ ਪਿਆ ਦੀ, ਮੈਂ ਜਾਂਦਾ ਖੇਤ ਨੂੰ।
ਮੇਰੇ ਤੋਂ ਕੁਛ ਨਹੀਂ ਬਿੰਦ ਪਲਾਇਆ ਨਾ ਪਾਣੀ ਨਾ ਧਾਣੀ, ਮੈਂ ਦੱਸਾਂ ਖੜੀਆਂ ਰਹਿਣ ਫਿਰ ਨਾ, ਇਹ ਖੜੀਆਂ ਰਹਿਣ ਆ ਕੇ ਕਦੇ ਮਰਜ਼ੀ ਪਿਲਾ ਦੇ, ਤੇ ਕੁਛ ਨਹੀਂ ਕਰਨਾ।
ਖੜੀ ਰਹਿਣ ਤੇ ਅੱਗ ਲੱਗਣ ਦੇ ਫਿਰ। ਹਾਂ, ਮੇਰੇ ਤੋਂ ਵੀ ਨਹੀਂ ਆ ਜਾਂਦਾ।
ਖੇਤ ਕੀ ਕਰੋਗੇ, ਵਿਹਲੇ ਹੋਣਾ
ਦੁੱਧ ਮੈਂ ਵੀ ਨਹੀਂ ਦਿੰਦਾ ਹੱਥ ਨੂੰ ਸਾਰਿਆਂ ਨੂੰ, ਫਿਰ ਇਹ ਵੀ ਤੂੰ ਦੇਖ ਲਈ।
ਨਾ ਨਹੀਂ ਚੱਕ ਕੇ ਡੇਅਰੀ 'ਚ ਪਾਇਆ ਸਾਰਾ ਆਪਦਾ।
ਹਾਂ ਵੀ ਮੈਂ ਦੂੰ। ਹਲ ਆ ਜਾ, ਆ ਜਾ, ਪਾਣੀ ਪੀ ਲਾ। ਛੇ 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 ਪੀ ਲਾ।
ਓਏ ਆ ਗਿਆ ਪੁੱਤਾ?
ਹਾਂ ਬਾਪੂ।
ਕਿੱਥੇ ਗਿਆ ਤੀ ਵਾਲਾ?
ਦੋਸਤਾਂ ਨਾਲ ਮਿਲ ਕੇ ਆਇਆ ਬਾਪੂ।
ਚੱਲ ਵਧੀਆ ਪੁੱਤਾ, ਪੜ੍ਹ ਲਿਆ ਕਰ ਮੱਲ, ਦੇਖ ਲਾ।
ਕੋਈ ਨਾ ਬਾਪੂ, ਚਿੰਤਾ ਨਾ ਕਰ।
ਦੇਖ ਤੇਰੇ ਤੇ ਆਸਾਂ ਨੇ ਸਾਨੂੰ, ਪੜ੍ਹੇਗਾ ਦੇਖ ਵਧੀਆ ਅਫਸਰ ਲੱਗ ਜਾਏਗਾ ਤੂੰ।
ਕੋਈ ਨਾ ਕੋਈ ਨਾ ਬਾਪੂ, ਜਮੀ ਨਾ ਚਿੰਤਾ ਕਰ।
ਹਾਂ ਕਿਤੇ ਪੁੱਤ ਮੈਨੂੰ ਐ ਸੋਚ ਲੱਗ ਰਹੀ ਹੈ ਗੱਲ ਤਾਂ ਬੰਦੇ 'ਚ ਨਾ ਪੈ ਜੀ ਕਿਤੇ।
ਨਾ ਨਾ ਬਾਪੂ, ਇਹ ਜਿਹਾ ਥੋੜੀ ਤੇਰਾ ਪੁੱਤ, ਟੈਨਸ਼ਨ ਨਾ ਲੈ ਤੂੰ, ਜਮੀ ਨਾ ਲੈ ਬਸ।
ਹਾਂ ਹੋਰ ਆ ਬਸ ਫੇਰ ਠੀਕ ਆ, ਚੰਗਾ।
ਹਾਂ, ਚਿੰਤਾ ਨਾ ਕਰ।
ਬਾਪੂ ਓਏ ਉਹਨੂੰ ਥਾਪੇ ਲੈ ਜਾਣੇ, ਇਹਨੂੰ ਕੰਮ ਕੰਮ ਵੀ ਲਾ ਲਿਆ ਕਰ ਕੋਈ।
ਓਏ ਤੂੰ ਜੱਬਲਾ ਹੋ ਰੇ ਮਰੀ ਨਾ ਆਪਦੀ ਆ ਕੇ ਯਾਰ।
ਉਹ ਯਾਰ ਕੰਮ ਤੇ ਧੱਕਾ ਨਹੀਂ ਕਰਦਾ ਇਹ, ਸਾਰਾ ਦਿਨ ਉਹੀ ਫਿਰੀ ਜਾਂਦਾ।
ਕੰਮ ਕਿਉਂ ਤੂੰ ਪੜਦਾ, ਹੋਰ ਪੜ੍ਹਾਈ ਦਾ ਥੋੜਾ ਕੰਮ ਹੁੰਦਾ।
ਓਏ ਬਾਪੂ ਇਹ ਪੁੱਠੇ ਕੰਮਾਂ 'ਚ ਪੈ ਰਿਹਾ, ਹੋਰ ਨਾ ਕਿਤੇ ਕੋਈ ਉਹ ਕਰ ਲਈ।
ਥਾਪੜਾ ਮਾਰੂੰਗਾ ਸਾਲੇ ਤੇ ਮੈਂ, ਕਹਿੰਦਾ ਪੁੱਠੇ ਕੰਮਾਂ 'ਚ ਪੈ ਰਿਹਾ ਕਹਿਤਾ ਤੈਂ।
ਹੋਰ ਨਾਲੇ ਘਰੋਂ ਖਰਚਾ ਕਰਾਈ ਜਾਂਦਾ ਇਹ।
ਖਰਚੇ ਤਾਂ ਤੇਰੇ ਮੁੜ ਦੂ ਖਰਚੇ ਸਾਰੇ ਜਦੋਂ ਅਫਸਰ ਲੱਗ ਗਿਆ ਤਕੜਾ ਇਹ।
ਚੱਲ ਦੇਖਾਂਗੇ।
ਦੇਖੀ ਤਾਂ ਤੂੰ। ਹਾਂ
ਨਾਲੇ ਮੇਰੀ ਬੇਬੇ ਨਾਲ ਆਪੂ ਕਾਹਦਾ ਖਰੂ ਪਾਰ ਖਾ ਦਿੱਤਾ ਹੈ।
ਓਏ ਖੌਰੂ ਉਹਦਾ ਕਿਹੜਾ ਅੱਜ ਦਾ ਦਿਨ ਆ, ਉਹਦਾ ਨਿੱਤ ਦਾ ਖੌਰੂ ਪੈਂਦਾ ਉਹਦੇ ਨਾਲ ਤਾਂ।
ਅੱਛਾ
ਹੋਰ ਹੁਣ ਤੂੰ ਉਹਦੀ ਟੈਨਸ਼ਨ ਨਾ ਲੈ ਕਰ।
ਚੱਲ ਚੱਲੀਏ ਆਪਾਂ ਖੇਤ ਨੂੰ ਹੁਣ, ਕਿਤੇ ਉਰੇ ਹੋਰ ਕੋਈ ਛਾਪਾ ਖੜਾ ਹੋ ਜੇ ਫਿਰ।
ਚੱਲ ਚੱਲਦੇ ਆ ਮੈਂ ਬੱਲਾ ਬਸ।
ਅੱਛਾ ਬਹਿ ਜਾ ਮਿੰਟ ਮੰਜੇ ਤੇ, ਚਾਹ ਚੂਹ ਪੀ ਕੇ ਵਗ ਜਾਂਗੇ ਬਾਪੂ।
ਲੈ ਅੱਜ ਨਹੀਂ ਛੱਡਦਾ ਹੈਗਾ ਪੈਸੇ ਲਿਆਏ ਬਿਨਾਂ। 3 ਸਾਲ ਹੋ ਗਏ ਇਹਨੂੰ ਕਹਿੰਦੇ ਨੂੰ, ਹਰ ਵਾਰ ਹੀ ਲਾ ਲਾ ਕੇ ਤੁਰ ਦਿੰਦਾ ਮੈਨੂੰ। ਅੱਜ ਤਾਂ ਲੈ ਕੇ ਜਾਊਂਗਾ ਪੈਸੇ ਹੁਣ।
ਕਾਲੇ ਚੱਲ ਕੇ ਚੱਲੀਏ ਖੇਤ ਨੂੰ ਆਪਾਂ।
ਬਾਪੂ ਮੈਂ ਕਹਿੰਦਾ ਰੋਟੀ ਰਾਟੀ ਖਾ ਕੇ ਵਗ ਜਾਂਗੇ।
ਰੋਟੀ ਰਾਟੀ ਪੁੱਛ ਤੇ ਬੇਬੇ ਨੂੰ ਬੋਲ ਮਾਰ ਕੇ ਪਾਗੀ ਨਾ।
ਬੇਬੇ ਬਾਰੀ ਕਿਹੜਾ ਆ ਗਿਆ?
ਕਿਹੜਾ ਆ ਗਿਆ ਓਏ ਤੜਕੀ ਪਤਾ ਨਹੀਂ ਕਿਹੜਾ, ਦੇਖ ਦੇਖ ਮੜੇ ਪਰਾਂ ਹੀ ਦੇਖ ਲੈ ਮੜ ਜਾ, ਤੜਕੀ ਆਉਣ ਲੱਗ ਜਾਂਦੇ ਨੇ।
ਮੈਂ ਦੇਖਦਾ ਖਰਚਾ, ਦੇਖਦਾ ਕਿਹੜਾ ਖਰਚਾ ਦੇਖਦਾ। ਬਾਪੂ ਲਾਲੀ ਇੱਕ ਪੈਨ ਵਾਲਾ ਹੋਰ ਪੈਸੇ ਮੰਗਣ ਆਇਆ ਹੋਇਆ ਹੁਣ।
ਹਾਂ ਆਹੋ ਓਏ ਲਓ ਜੀਰੀ ਵੱਡੀ ਤੈਨੇ ਪੈਸੇ ਲੈਣਾ ਮਿਲਦਾ ਨਾ।
ਓਏ ਪੈਸੇ ਦੇ ਪਿਛਲੇ ਵੀ ਖੜੇ ਨੇ ਬਾਪੂ।
ਲੈ ਤੂੰ ਐਂ ਕਰ, ਇਹਨੂੰ ਆਪਣੇ ਤੇਰ ਨਾ ਕਿਵੇਂ ਮਰਜ਼ੀ ਕਰ, ਠੀਕ ਆ ਨਾ?
ਹਾਂ ਜੇ ਤੇਰੀ ਮੱਤ ਦੇਖ ਲੈ ਕਿਤੇ ਗੱਲ ਨਾ ਪੈ ਜਾ ਆਪਣੇ।
ਨਾ ਤੂੰ ਮੇਰੇ ਗੱਲ ਬੋਲੀ ਚੱਲੀ ਬਸ, ਚੰਗਾ।
ਮੈਂ ਬੁਲਾਵਾਂ ਅੰਦਰੋਂ ਨੂੰ ਫਿਰ ਖੋਲਾਂ ਬਾਹਰ ਖੋਲ ਲਓ ਫਿਰ ਜਾ।
ਹਾਂ ਉਹਨੂੰ ਬੁਲਾ ਲੈ ਕੇ ਲਿਆ ਬੋਲ।
ਆ ਗਏ ਜੀ, ਆ ਗਏ।
ਬਾਈ ਖੋਲ ਲਿਆ ਕਰੋ ਬਾਹਰ।
ਖੋਲਦੇ ਖੋਲਦੇ ਆ ਜਾਓ ਜੀ, ਆ ਜਾਓ।
ਆ ਗਏ, ਆ ਗਏ।
ਹੋਰ ਠੀਕ ਹੋ ਜੀ?
ਵਧੀਆ ਵਧੀਆ ਭਾਈ, ਵਧੀਆ।
ਆ ਜਾਓ ਜੀ, ਆ ਜਾਓ।
ਉਹ ਭਾਈ ਲਣਦਾਰੇ ਖੋਲ ਲਿਆ ਕਰੋ ਬਾਹਰ, ਇੰਨਾ ਟਾਈਮ ਹੋ ਗਿਆ ਬਾਹਰ ਚ ਖੜਿਆ ਨੂੰ।
ਉਹ ਭਾਈ ਇਹ ਤਾਂ ਉਹੀ ਆ ਬਾਹਰ ਕੁੱਤੇ ਬਿੱਲੇ ਜਾ ਵੜਦੇ ਤਾਂ ਕਰਕੇ। ਹੋ ਠੀਕ ਹੋ?
ਉਹ ਤਾਂ ਠੀਕ ਆ, ਵਧੀਆ ਵਧੀਆ ਵਧੀਆ, ਬੈਠੇ ਬੈਠੇ।
ਬਾਈ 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 ਬਾਜ ਹੋ ਠੀਕ ਠਾਕ ਆ?
ਹਾਂ, ਵਧੀਆ ਵਧੀਆ।
ਉਹ ਆ ਕੁਰਸੀ ਦੇ ਬਈ ਇਹਨੂੰ ਸਰਦਾਰ ਨੂੰ, ਆ ਕੁਰਸੀ
ਕੁਰਸੀ ਤੇ ਬਹਿ ਜਾਓ ਜੀ।
ਉਹ ਕੋਈ ਗੱਲ ਨਹੀਂ, ਕੋਈ ਨਹੀਂ, ਬਸ ਠੀਕ ਆ, ਠੀਕ ਆ ਜੀ, ਠੀਕ ਆ।
ਨਾ ਨਾ ਕੁਰਸੀ ਕੁਰਸੀ ਤੇ ਬਹਿ ਜਾ, ਕੁਰਸੀ ਬਹਿ ਜਾ।
ਬਾਪੂ ਜੀ ਕੁਰਸੀ ਤੇ ਬਹਿ ਜਾਓ, ਕੁਰਸੀ ਤੇ ਬਹਿ ਜਾਓ
ਉਹ ਬਸ ਕੁਰਸੀ ਕਰਸੀ ਆ।
ਹੋ ਠੀਕ ਠਾਕ ਹੋ?
ਹਾਂ, ਵਧੀਆ।
ਚਾਹ ਲਿਆ ਕੇ ਦੇ ਕੇ ਜਾ।
ਨਹੀਂ ਨਹੀਂ, ਚਾਹ ਨਹੀਂ ਮੈਂ ਪੀਣੀ, ਚਾਹ ਨਹੀਂ।
ਥੋੜੀ।
ਬਹਿ ਜਾ, ਬਹਿ, ਚਾਹ ਨਹੀਂ ਪੀਣੀ। ਮੇਰਾ ਤਾਂ ਆਹੀ ਚਾਹ, ਮੇਰਾ ਜਿਹੜਾ ਬਣਦੇ ਪੈਸੇ ਮੈਨੂੰ ਦੇ ਦਿਓ।
ਦੇਖਿਆ ਐਤਕੀ ਤੇਰੇ ਪੈਸੇ ਦੁੱਧ ਭਰ ਕੇ ਹਰੇ ਨੇ, ਦੇਖ ਤੈਨੂੰ ਪੈਸੇ।
ਨਾਲੇ ਹੋਰ ਦੇਖ ਲੈਣ ਜਰਾ, ਇਸ ਵਾਰ ਤੇ ਕਣਕ ਵੀ ਕਿਸੇ ਹੋਰ ਤੋਂ ਵਢਾ ਲਈ, ਦੇਖ ਲਾ, ਤੇ ਕਣਕ ਵਾਰੀ ਮੈਨੂੰ ਫੋਨ ਨਹੀਂ ਕਰਿਆ ਹੈਗਾ।
ਹਾਂ ਉਹ ਤੇਰੇ ਮੂਹਰੇ ਥੋੜਾ ਜਿਹਾ ਸੀਜੇ ਜਾਂ ਅੱਜ ਮੈਂ ਤਾਂ ਕਰਕੇ ਕਾਲੇ ਨੂੰ ਕਿਹਾ ਮੈਂ ਚੱਲ ਆਪਾਂ ਹੋਰ ਬਣਾ ਲੈਣੇ ਕਿਸੇ ਤੋਂ।
ਸਾਨੂੰ ਬੇਸ਼ਰਮੀ ਜਿਹੀ ਆ ਗਈ ਜੀ, ਮਹਾਂ ਪਹਿਲੇ ਹੀ ਪੈਸੇ ਖੜੇ ਨੇ।
ਉਹ ਨਹੀਂ ਨਹੀਂ, ਮੈਂ ਪਹਿਲਾਂ ਤੁਹਾਨੂੰ ਜਵਾਬ ਦਿੱਤਾ ਮੈਂ ਤੁਹਾਨੂੰ।
ਠੀਕ ਹੈ ਤਾਂ ਠੀਕ ਹੈ, ਸਹੀ ਗੱਲ ਤੇਰੀ ਜਮੀ।
ਨਾਲੇ ਕਿੰਨੇ ਕੁ ਪੈਸੇ ਨੇ ਯਾਰ, 22-23 ਹਜ਼ਾਰ ਕਿੰਨਾ ਕੁ ਹੁੰਦਾ ਇਹਨੂੰ? 3-4 ਸਾਲ ਹੋ ਗਏ ਇਹਨਾਂ ਗੱਲਾਂ ਨੂੰ। ਤੁਸੀਂ ਜੇ ਮੈਨੂੰ ਥੋੜ੍ਹੇ ਥੋੜ੍ਹੇ ਕਰਕੇ ਦੇ ਦਿੰਦੇ, ਹੁਣ ਤੁਹਾਡੇ ਸਾਰੇ ਹੋ ਜਾਂਦੇ ਇਹ।
ਹਾਂ ਪਤਾ ਕੀ ਮੱਲ ਕਣਕ ਕੁਣਕ ਨਾ ਜੀਰੀ ਉਹ ਘੱਟ ਲਿਖੜੇ ਫੜਾ ਪੈ ਗਿਆ ਉਹਦੇ ਕਰਕੇ ਸਾਡਾ ਕਿਹੜਾ ਜੀ ਨਹੀਂ ਕਰਦਾ ਤੀ।
ਉਹ ਸਾਡੇ ਮੈਂ ਕਿਹੜਾ ਘਰੇ ਰੱਖਣੇ, ਸਭ ਦੇ ਹੀ ਹਾਲ ਆ। ਮੈਂ ਕਿਹੜਾ ਆਪਦੇ ਘਰੇ ਰੱਖਣੇ ਨੇ ਪੈਸੇ, ਮੈਂ ਵੀ ਸੋਤੋਂ ਲੈ ਕੇ ਅੱਗੇ ਦੇਣੇ ਨੇ।
ਉਹ ਤਾਂ ਹੈ ਤਾਂ ਉਹ ਤਾਂ ਠੀਕ ਹੈ ਤੇਰੀ ਗੱਲ।
ਐਤਕੀ ਲਵੀ ਲਾ ਲਾਂਗੇ ਤੇ ਕਣਕ ਵਧੀਆ ਹੋ ਗਈ ਆਪਣੇ ਪਹਿਲਾਂ।
ਹਾਂ ਐਤਕੀ ਕਾਲੇ ਚਾਹ ਲਿਆ ਕੇ ਦੇ ਕੁੱਟ ਯਾਰ, ਐ ਨਹੀਂ ਗੱਲ ਬਣਦੀ ਹੈਗੀ।
ਲਿਆਉਣਾ ਜੀ ਮੈਂ ਲਿਆਉਣਾ।
ਹੋਰ ਚਾਹ ਹੋਰ ਨਾ ਨਾ ਮਿੱਠੀ ਵਾਲੀ ਕੋਈ, ਐਤਕੀ ਕਣਕ ਬਹੁਤ ਸੋਹਣੀ ਹੋਈ ਆ ਦੇਖ।
ਹਰ ਵਾਰ ਲਾਣੇਦਾਰਾ ਮੈਨੂੰ ਤਾਂ ਨਾ ਮਿੱਠੀ ਜਿਹੀ ਗੋਲੀ ਦੇ ਕੇ ਤੋਰ ਦੇਣਾ ਹਰ ਵਾਰ ਮੇਰੇ।
ਐਤਕੀ ਤੇਰੀ ਸਾਰੀ ਵਾਢੀ ਜਿਹੜੀ ਰਹਿੰਦੀ ਹੈ ਕਿ ਨਾ ਸਾਰੀ ਨਿਬੇੜ ਦਾਂਗੇ।
ਚਲੋ ਦੇਖਦੇ ਆ, ਕੋਈ ਗੱਲ ਨਹੀਂ ਫਿਰ।
ਹਾਂ ਆ ਚਾਹ ਪੀ ਲਓ।
ਲਓ ਜੀ, ਚਾਹ ਪੀ ਲਓ ਜੀ ਪਹਿਲਾਂ ਸਰਦਾਰ ਜੀ, ਚਾਹ ਪੀ ਲਓ ਬਾਪੂ ਜੀ ਤੁਸੀਂ।
ਲਿਆ ਕੋਈ ਚਾਹ ਪਿਆ ਦੇ।
ਹੋਰ
ਐ ਸਾਡੇ ਪਹਿਲਾਂ ਜੀਰੀ ਘੱਟ, ਕਣਕ ਦੀ ਸਾਡੇ ਵਧੀਆ ਹੋ ਗਈ ਜੀ, ਆਪਾਂ ਕਰ ਦਾਂਗੇ।
ਚਲੋ ਵਧੀਆ, ਚਲੋ ਪ੍ਰਮਾਤਮਾ ਨੇ ਵਧੀਆ ਕਰਤੀ, ਆਪਾਂ ਤਾਂ ਕਹਿਣ।
ਸਾਨੂੰ ਵੀ ਬੇਸ਼ਰਮੀ ਆਉਂਦੀ ਆ ਦੇਖ ਜਦੋਂ ਬੰਦਾ ਬਾਹਰ ਚਾਹ ਖੜੇ।
ਪਹਿਲਾਂ ਅੱਜ ਦਿਨ ਕੀ ਹੈ ਬਾਪੂ?
ਦਿਨ ਅੱਜ ਤਾਂ ਐਤਵਾਰ, ਅੱਜ ਤਾਂ ਮੈਨੂੰ ਲੱਗਦਾ।
ਐ ਸੋਮਵਾਰ ਨੂੰ ਕਿਹਾ ਆਪਣੇ ਵਾਸਤੇ,
ਹਾਂ ਸੋਮਵਾਰ ਨੂੰ ਕਹਿੰਦੀਆਂ, ਸੋਮਵਾਰ ਨੂੰ ਫੜ ਕੇ ਕਹਿੰਦਾ।
ਫਿਰ ਆਪਾਂ ਕੱਲ੍ਹ ਨੂੰ ਕਰਦਾ ਇਹਦਾ ਕੰਮ ਬਾਈ ਦਾ।
ਤੂੰ ਐਂ ਕਰ ਦੇਖ, ਬੇਸ਼ਰਮੀ ਆਉਂਦੀ ਆ ਇਸ ਗੱਲ ਦੀ, ਕੱਲ ਨੂੰ ਆੜ੍ਹਤੀ ਤੋਂ ਪੈਸੇ ਲਿਆ ਕੇ ਸਿੱਧੇ ਇਹਦੇ ਘਰੇ ਦੇ ਕੇ ਆ।
ਦੇ ਆਵਾਂਗੇ, ਹਾਂ ਕੱਲ੍ਹ ਨੂੰ ਕਰ ਆਵਾਂਗੇ
ਉਰੇ ਘਰੇ ਬੇਸ਼ੱਕ ਨਾ ਲਈ, ਪਹਿਲਾਂ ਇਹਦੇ ਪੈਸੇ ਦੇ ਕੇ ਆ ਕੇ ਫੇਰ ਘਰੇ ਆਈ ਤੂੰ।
ਨਾ, ਕੱਲ੍ਹ ਨੂੰ ਕਰਿਆ ਮੈਂ ਇਹਨੂੰ ਕਹਿ ਦੋ ਬਾਈ ਨੂੰ।
ਹਾਂ ਦੇਖ ਲੈ ਤੇਰੇ ਸਾਹਮਣੇ ਕਹਤਾ ਭਾਈ ਤੈਨੂੰ ਪੈਸੇ ਦੇ ਕੇ ਕੱਲ੍ਹ ਨੂੰ।
ਠੀਕ,
ਲਾਣੇਦਾਰਾ ਹੁਣ ਇੱਕ ਗੱਲ ਦੇਖ ਲੈ ਤੂੰ ਮੇਰੀ ਸੁਣ ਲਾ, ਹੁਣ ਤੇਰੇ ਦਿਨ ਵੀ ਮੁੱਕ ਗਏ ਸਾਰੇ ਹੁਣ।
ਨਹੀਂ ਠੀਕ ਆ, ਉਹ ਤਾਂ ਛੱਡ ਗੱਲਾਂ ਪਿਛਲੀਆਂ ਤਾਂ ਸਾਰੀਆਂ, ਤੇਰੇ ਸਾਹਮਣੇ ਮੁੰਡੇ ਨੂੰ ਕਹਤਾ ਮੈਂ। ਦੇਖ ਹਿਸਾਬ ਕਰਨ ਸਾਰ ਪਹਿਲਾਂ ਤੇਰੇ ਪੈਸੇ ਦੇ ਕੇ ਆਊ।
ਤੁਹਾਡਾ ਕੱਲ੍ਹ ਨੂੰ ਕੰਮ 100% ਕਰ ਦਾਂਗੇ ਅਸੀਂ ਜੀ।
ਚਲੋ ਮੈਂ ਚਲੋ ਠੀਕ ਆ ਫਿਰ ਦੇਖਦੇ
ਹਾਂ, ਤੁਹਾਡਾ ਕੱਲ੍ਹ ਨੂੰ,
ਹਾਂ ਬਸ ਬਿੰਦੇ ਵੀ ਤੈਨੂੰ ਹੁਣ ਕਿਹੜਾ ਨਹੀਂ ਮਰੋਂ ਤੇਰਾ ਹੋਣਾ ਸੀ।
ਹਾਂ
ਠੀਕ ਆ।
ਚਲੋ ਠੀਕ ਆ, ਕੱਲ੍ਹ
ਹਾਂ
ਤੁਹਾਡੇ ਘਰੇ ਕੱਲ੍ਹ ਨੂੰ ਪੈਸੇ ਪਹੁੰਚਦੇ ਕਰ ਦਾਂਗੇ ਅਸੀਂ।
ਵੀ ਚਲੋ ਠੀਕ ਆ, ਕੱਲ੍ਹ ਵੀ ਆਈ ਹੁਣ ਤੱਕ ਦੇਖਦੇ ਕੱਲ੍ਹ।
ਠੀਕ ਆ, ਚੰਗਾ ਚੰਗਾ।
ਠੀਕ ਆ ਜੀ, ਕੋਈ ਗੱਲ ਨਹੀਂ। ਬਾਪੂ ਇਹਦਾ ਘਰਾਂ ਤੋਰਤਾ, ਹੁਣ ਕੱਲ੍ਹ ਨੂੰ ਕੀ ਕਹੇਗਾ ਨੂੰ ਹੈਂ?
ਉਹ ਕੇਰਾਂ ਜਾਣ ਦੇ, ਦੇਖੀ ਜੋ ਕੱਲ ਆਊਗੀ।
ਚੱਲ ਠੀਕ ਆ ਫਿਰ, ਠੀਕ ਆ,
ਹੋਰ ਹੁਣ ਹਾਂ ਚੱਲ ਛੱਡ ਪਰਾਂ, ਆਹੋ ਗਲੋਂ ਬੜਾ ਲੈ ਲੈ ਚੱਲ ਚੱਲੀਏ ਇੱਧਰੋਂ।
ਆਇਆ ਕਰੀਏ ਕੁਛ।
ਵਾਰ ਦੀ ਤਰ੍ਹਾਂ ਮੈਨੂੰ ਫੇਰ ਚੁਸਕੀ ਦੇ ਕੇ ਤੋਰਤੇ ਨੇ ਹੁਣ। ਦੇਖਦੇ ਕੱਲ੍ਹ ਨੂੰ ਦੇਊ ਕਿ ਨਹੀਂ ਦੇਊ ਪੈਸੇ ਹੁਣ।
ਹੁਣ ਕੀ ਕੰਮ ਕਰੀਏ ਆਪਾਂ?
ਕਾਲੇ ਐਂ ਕਰ, ਹਲੀ ਤਾਂ ਦੇ ਧਾਰ ਇੱਥੇ ਉਰੇ।
ਅੱਛਾ
ਹਾਂ ਮੂੰਗੀ ਤਾਂ ਆਪਾਂ ਬੀਜਾਂਗੇ ਬਾਅਦ ਚ, ਪਹਿਲਾਂ ਵੱਟਾਂ ਤੇ ਮਿੱਟੀ ਲਾ ਇਹਨਾਂ ਤੇ ਪਹਿਲਾਂ।
ਹਾਂ, ਲਾ ਦਿੰਦੇ ਆਪਾਂ।
ਹੋਰ ਆ ਜਾ।
ਉਹ ਆਇਆ ਮੈਂ ਸੁਨੇਹਾ ਖੇਤ ਦਾ ਘਰੇ ਉਰੇ ਉੱਥੇ ਹੋਰ ਆ ਜਾਂਦਾ ਕੋਈ ਨਾ ਕੋਈ।
ਓਏ ਘਰੇ ਦਾ ਤੈਨੂੰ ਪਤਾ ਦੱਸ ਨਹੀਂ ਲਿਖੜਾ ਵੇ ਘਰੋਂ ਤਾਂ ਮਾੜਾ ਜਿਹਾ।
ਹੋਰ
ਉਹ ਤਾਂ 3200 ਆ ਗਿਆ, ਕੋਈ ਲੈਣੇ ਦੇਣ ਵਾਲਾ ਕਦੇ ਕੋਈ ਆ, ਕਦੇ ਕੋਈ ਆ ਗਿਆ। ਹੋਰ ਨਹੀਂ ਘਰੇ ਤਾਂ ਬੁੜੀਆਂ ਹੀ ਪੰਗਾ ਛਿੜੀ ਜਾਂਦੀਆਂ ਨੇ।
ਨਹੀਂ ਘਰੇ ਨਹੀਂ ਹਟਦੀਆਂ ਬੁੜੀਆਂ ਤਾਂ ਕਰਨ। ਹੋਰ
ਇਹਦਾ ਤੜਕੀ ਖੇਤ ਆ ਬੜਾ ਬਸ ਉਹਦੇ ਨਾਲ ਤਾਂ ਕੰਮ ਧੰਦਾ ਕਰਦਾ ਬੰਦਾ ਕੋਈ ਨਾ ਕੋਈ।
ਚਲ ਆਈਆਂ ਵੀ ਤਾਂ ਕਹਿੰਦੇ ਤੈਨੂੰ ਆ ਮੂੰਗੀ ਫੇਰ ਬੀਜ ਦਾਂਗੇ।
ਹਾਂ ਲੈ ਚੱਲ ਆ ਵੱਟ ਤੇ ਮਿੱਟੀ ਲਾ ਦੇ ਆਪਾਂ, ਮੂੰਗੀ ਦਾ ਬਾਅਦ ਚ ਬੀਜ ਦਾਂਗੇ। ਤੂੰ ਆ ਮਿੱਟੀ ਲਾ ਪਹਿਲਾਂ ਵੱਟ ਦੇ ਯਾਰ ਤੂੰ।
ਚੱਲ ਲਾ ਦਿੰਦੇ ਮਿੱਟੀ, ਲਾ ਦਿੰਦੇ ਬੱਟ ਤੇ ਫਿਰ।
ਹੋਰ
ਲਿਆ ਕਰਾਂ ਬਾਪੂ ਫੜਾ ਫਿਰ ਮੈਨੂੰ ਰਾਂ
ਲੈ ਖੋਲ ਜਿੰਦਰਾ
ਲਾ ਦਿੰਦੇ ਮਿੱਟੀ ਇੱਧਰ ਲਿਆ ਫੜਾ ਕਰਾਂ।
ਇੱਥੋਂ ਇਧਰ
ਲਿਆ ਲਿਆ ਮਾਰ ਕੇ ਦੱਬ ਕੇ ਮਾੜਾ ਜਿਹਾ ਬਾਪੂ।
ਤੂੰ ਸਿੱਧਾ ਜਾ ਹੋ ਮੜ ਜਾ, ਤੂੰ ਸਿੱਧਾ ਕਹੋ ਆ।
ਮੈਂ ਤਾਂ ਲੋਟ ਆ, ਮਾੜਾ ਜਿਹਾ ਸਮਾਰ ਕੇ ਦੱਬੇ ਨੂੰ ਤੂੰ ਉਹ ਪਿੱਛੋਂ ਖਿੱਚ ਲੈ ਉੱਥੋਂ।
ਲੈ
ਇਹ ਲੈ ਕਿਹਦਾ ਫੋਨ ਆ ਗਿਆ ਬਾਪੂ, ਦੇਖ ਲਾ।
ਓਏ ਫੋਨ ਤਾਂ ਬਸ ਕਨਾ ਆਉਂਦੀ ਰਹਿੰਦੇ, ਪਤਾ ਨਹੀਂ।
ਹਾਂ,
ਹੈਲੋ ਹੈਲੋ, ਹਾਂਜੀ ਹਾਂਜੀ, ਅਸੀਂ ਤਾਂ ਖੇਤ ਵਗਦੇ ਜੀ ਹੁਣ ਫਿਰ। ਹਾਂ ਅੱਛਾ ਅੱਛਾ, ਹਾਂ ਹਿਸਾਬ ਸੂਬ ਤਾਂ ਦੇਖਾਂਗੇ, ਕਰਾਂਗੇ ਇੱਕ ਦੋ ਦਿਨਾਂ ਤੱਕ। ਹਾਲੇ ਤੈਨੂੰ ਪਤਾ ਹੀ ਹੈ ਹਿਸਾਬ ਸੂਬ ਤੱਕ ਉਹਦਾ ਹਿਸਾਬ ਤਾਂ ਹੋਈ ਪਏ ਹੁੰਦੇ ਨੇ। ਹਾਂ ਕੋਈ ਨਾ ਕੋਈ ਨਾ, ਹਾਂ ਤੁਹਾਨੂੰ ਉੱਥੇ ਦੇ ਕੇ ਆਵਾਂਗੇ ਤੁਹਾਡੇ ਬੈਠਿਆਂ ਦੇ। ਹਾਂ ਤੂੜੀ ਐਤਕੀ ਘੱਟੇ ਹੋਈ ਆ, ਤੈਨੂੰ ਪਤਾ ਤਾਂ ਹੈਗਾ, ਕਣਕ ਵੀ ਘੱਟੇ ਹੋਈ ਆ, ਹੋਰ ਹੁਣ ਸਾਨੂੰ ਤਾਂ ਦੇਣੇ ਪੈਣਗੇ ਤਾਂ। ਹਾਂ ਠੀਕ ਆ ਠੀਕ ਆ। ਇੱਕ ਤਾਂ ਪਤਾ ਕੀ ਆ, ਸਾਡੀ ਚੈੱਕ ਬੁੱਕ ਜੀ ਖਤਮ ਹੋ ਰਹੀ ਆ ਮੁੰਡੇ ਦੀ, ਉਹਨੂੰ ਲੱਗ ਜਾਣਗੇ, ਉਹ ਤਾਂ ਕਿਹਾ ਹੋਇਆ ਮੈਨੇਜਰ ਕਹਿ ਤੀ 2 ਕੁ ਮਹੀਨੇ ਲੱਗ ਜਾਣਗੇ ਉਹਨੂੰ ਮਿਲਦਾ ਫਿਰ। ਹਾਂ ਚੈੱਕ ਬੁੱਕ ਆ ਜਾਣਗੇ, ਪੈਸੇ ਤੁਹਾਡੀ ਉਹਦੀ ਦੇ ਦਾਂਗੇ। ਆੜ੍ਹਤੀ ਕਹਿੰਦੇ ਚੈੱਕ ਬੁੱਕ ਲਿਆਓ ਤੁਸੀਂ। ਠੀਕ ਆ, ਹਾਂ ਚੰਗਾ ਚੰਗਾ, ਠੀਕ ਆ ਠੀਕ ਆ।
ਕੌਣ ਦੀ ਬਾਪੂ?
ਉਹ ਇਹ ਤਾਂ ਤੂੜੀ ਵਾਲੇ ਨੇ ਫੋਨ ਕਰਿਆ ਤੀ, ਉਹ ਤੂੜੀ ਤਾਂ ਮੇਰਾ ਜ਼ਮੀਨ ਹੀ ਹੋਈ ਐਤਕੀ, ਉਹ ਪੈਸੇ ਪੂਰੇ ਭਾਲਦਾ ਉਹ।
ਲੈ ਫਿਰ ਹੁਣ
ਹੋਰ ਆ ਕਹਿੰਦਾ ਪੈਸੇ ਦਿਓ, ਕਹੂੰ ਹਾਂ ਕਿ ਮਹਾ ਕੋਈ ਨਾ ਦੇਵਾਂਗੇ ਅਸੀਂ, ਮਹਾ ਚੈੱਕ ਬੁੱਕ ਅਪਲਾਈ ਕਰ ਰੱਖੀ ਆ ਮਖਾ ਅਸੀਂ ਨੇ।
ਬਾਪੂ ਆਪਣਾ ਕੰਮ ਐ ਕਿਵੇਂ ਚੱਲੂ ਦੱਸ ਹੁਣ?
ਉਹ ਕੰਮ ਚੱਲਣਾ ਕੀ ਆ, ਤੂੰ ਐਂ ਦੇਖ ਕੇ ਢੱਡਾ ਢਾਣਾ ਕਰੀ ਚੱਲ ਆ ਸਭ ਦਾ, ਹੋਰ ਚੱਲਣਾ ਕੀ ਆ।
ਹਾਂ,
ਆਲੂ ਜਵਾਬ ਨਾ ਦੇ, ਕਦੇ ਵੀ ਦੇਵਾਂਗੇ।
ਉਹ ਦੇਵਾਂਗੇ ਦੇ ਕੇ ਅਗਲਾ ਫਿਰ ਘਰੇ ਗੇੜੇ ਮਾਰੂਗਾ।
ਓਏ ਹੁਕਮ ਤੋੜਨਾ ਹੀ ਡੱਕਾ ਤੋੜਨਾ ਨਹੀਂ, ਹੁਕਮ ਮੋੜਨਾ ਨੀ, ਜਿਵੇਂ ਕਹਿੰਦੇ ਨੇ ਉਹ ਗੱਲ ਰੱਖ ਘਰੇ।
ਹਾਂ
ਆਲੂ ਮਾੜਾ ਜਿਹਾ ਪਿਆਰ ਨਾਲ ਕਹਦੇ ਵੀ ਭਾਈ ਕੋਈ ਨਾ ਦੇਵਾਂਗੇ, ਕਹਦੇ ਹੌਸਲਾ ਰੱਖਾ, ਐਤਕੀ ਕਣਕ ਹੁਣ ਘੱਟ ਹੋਈ ਆ, ਹੋਰ ਕੀ ਆ।
ਅੱਛਾ, ਆਹੋ ਠੀਕ ਆ ਫਿਰ ਤਾਂ। ਹੂੰ
ਐਤਨੇ ਬੋਝ ਬਚਾ ਕੇ ਤੂੰ 6 ਮਹੀਨੇ ਤੇ ਕੰਮ ਲੈ ਜਾ ਬਸ।
ਬਾਪੂ ਮੇਰੀ ਗੱਲ ਸੁਣ ਲੈ, ਐਤਕੀ ਰੁਪਈਆਂ ਵਾਲੇ ਬਹੁਤ ਗੇੜੇ ਮਾਰਨਗੇ।
ਮਾਰਨਗੇ ਤਾਂ ਇਹ ਤਾਂ ਮੈਨੂੰ ਵੀ ਦੀਂਦਾ, ਕਣਕਾਂ ਹੋਈਆਂ ਉਹ ਤਾਂ ਮਾਰਨੀ ਨੇ ਗੇੜੇ ਤਾਂ ਉਹਨਾਂ ਨੇ ਤਾਂ ਫੇਰ ਤਾਂ ਹੀ ਤਾਂ ਮੈਂ ਤੈਨੂੰ ਕਹਿਣਾ ਵੀ ਤੂੰ ਮਾੜਾ ਜਿਹਾ ਬੋਝ ਬਚਾ ਕੇ ਚਾਹ ਪਾਣੀ ਪਿਆ ਕੇ ਆਲੂ ਮੋੜਤਾ, ਹੋਰ ਕੀ ਆ।
ਹਾਂ ਹੋਰ ਫਿਰ ਹੁਣ ਦੱਸ।
ਕਹਿੰਦੇ ਕੋਈ ਨਾ ਭਾਈ ਦੇਵਾਂਗੇ ਆਲੂ, ਕਹਦੇ ਜਵਾਬ ਨਾ ਦੇਵੇ ਵੀ ਦੇਵਾਂਗੇ ਆਲੂ ਕਹਦੇ।
ਚੱਲ ਐਂ ਕਰ ਲਾਂਗੇ, ਚੱਲ ਐਂ ਕਰ ਲਾਂਗੇ ਫਿਰ। ਠੀਕ ਆ ਚੱਲ,
ਹੋਰ ਹੁਣ ਇੰਨੇ ਚੱਲ ਦਾ ਮਨ ਖੜ ਜਾਂਦਾ।
ਆਹੋ ਚੱਲ ਐਂ ਕਰ ਲਾਂਗੇ।
ਹਾਂ ਠੀਕ ਆ,
ਲਿਆ ਵੀ ਕਿੱਦਾਂ ਕਰ
ਤਾਂ ਚੱਲ ਇਹ ਤਾਂ ਠੀਕ ਆ। ਆਪਾਂ ਐਂ ਕਰੋ ਮੂੰਗੀ ਦੇ ਕੱਢ ਦਿੰਦੇ 4 ਖੁੱਡ।
ਯਾਰ ਤਾਂ ਲਾ ਦੀ ਸਿਰੇ ਆਪਾਂ ਬਾਪੂ ਹੁਣ।
ਚੱਲ ਚੱਲ ਹੋ ਚੱਲ ਕਰਨ ਕਰ ਝੱਟ ਝੱਟ ਕਰ
ਉਹ ਲਾ ਸਿਰੇ ਮਾਰਨ ਨੂੰ ਚੱਕ ਕੇ ਕਰਾਂ, ਫਿਰ ਦੇਖਦੇ ਆ ਕੀ ਬਣਦਾ, ਕਿਹੜੇ ਰਾਜੇ ਦੀ ਪਰਜਾ ਆਉਂਦੀ ਆ। ਹੈਂ
ਖਿੱਚਦੇ ਕਰਾਂ ਕਰਨ, ਠੰਡ ਹੋ ਰਹੀ ਆ ਹੁਣ।
ਕਰਦੇ ਨੇ ਦੋਵੇਂ ਬਾਪ ਪੁੱਤ, ਮੈਂ ਘਰੇ ਜਾ ਕੇ ਆਇਆਗਾ। ਥੋੜੇ ਜਿਹੇ ਪੈਸੇ ਨੇ।
ਬਾਪੂ ਓਏ ਆ ਕਿਹੜਾ ਤੁਰਿਆ ਆਉਂਦਾ
ਹਾਂ, ਇਹ ਤਾਂ ਮਿਸਤਰੀ ਹੋਵੇ, ਮੈਂ ਕਹਿੰਦਾ ਕੋਠੀ ਪਾਈ ਤੀ ਹੋਰ ਆ
ਜਿਹਨੇ ਕੋਠੀ ਪਾਈ ਦੀ ਆਪਣੀ? ਇਹਦੇ ਕਿੰਨੇ ਕੁ ਰਹਿੰਦੇ ਨੇ ਹਜੇ?
ਹੈਂ, ਦਿੱਤੇ ਨਹੀਂ, ਦੇ ਦੇ ਹਲੇ ਓਏ।
ਹੈ 3-4 ਲੱਖ ਰੁਪਏ ਕਹਿੰਦੇ ਉਦੋਂ।
3-4 ਲੱਖ ਨੂੰ ਕੀ ਕਪੈਨ ਲਿਆਂਦੀ ਆਪਾਂ ਨੇ।
ਤੂੰ ਤਾਂ ਕਹਿੰਦਾ ਪੱਥਰ ਵੀ ਲਾ ਦੇ ਚ, ਜੋੜੀਆਂ ਵੀ ਲਾ ਦੇ, ਬਾਪੂ ਸਾਰਾ ਤਾਂ ਉਦੋਂ ਕੰਮ ਮੁਕੰਮਲ ਕਰਾ ਲਿਆ।
ਚੱਲ ਤੂੰ ਬੋਲ ਨਾ, ਮਤ ਬੋਲ।
ਲੈ ਐਂ ਕਰੀ ਬਾਪੂ ਇਹਨੂੰ ਸਮਾਰ ਕੇ ਤੇਰਦੀ ਮਾੜਾ ਜਿਹਾ ਹੁਣ ਕਰਦੀ ਦੇਖ ਕੇ ਗੱਲ।
ਇਹਨੂੰ ਕੱਦੂ ਕੱਦੂ ਦੇ ਤੋੜ ਕੇ। ਆਓ ਜੀ ਮਿਸਤਰੀ ਜੀ।
ਹੋਰ ਕੀ ਹਾਲ ਆ ਲਣਿੰਦਰ?
ਸਤਿ ਸ੍ਰੀ ਅਕਾਲ ਜੀ।
ਉਹ ਠੀਕ ਠਾਕ ਹੋ? ਠੀਕ ਹੋ?
ਸਤਿ ਸ੍ਰੀ ਅਕਾਲ। ਹੋ ਠੀਕ ਹੈ?
ਠੀਕ ਆ ਬਈ, ਠੀਕ ਆ।
ਕੀ ਲਾ ਕੇ ਬੀਜਣਾ?
ਇਹਦਾ ਮੂੰਗੀ ਜੀ ਬੀਜ ਦੇ ਅਸੀਂ।
ਅੱਛਾ, ਮੈਂ ਉਸੇ ਕੰਮ ਆਇਆ ਸੀਗਾ।
ਹੋਰ ਕਿਵੇਂ ਮਾਰੇ ਗੇੜੇ? ਅੱਛਾ ਜੀ, ਤੈਨੂੰ ਪਤਾ ਫਿਰ ਖੇਤਾਂ ਖੂਤਾਂ 'ਚ ਕਿਹੜੇ ਪੈਸੇ।
ਹਾਂ
ਤੂੰ ਐ ਕਰੀ, ਕੱਲ ਨੂੰ ਤੜਕੇ 8 ਵਜੇ ਨਾਲ ਆ ਜੀ ਤੂੰ।
ਹਾਂ, ਅੱਛਾ।
ਹਾਂ
ਹੁਣ ਮੈਂ ਵੀ ਲੇਬਰ ਨੂੰ ਦੇਣੇ ਨੇ ਯਾਰ, ਔਖਾ ਬਹੁਤ ਹੋ ਰਿਹਾ ਕੰਮ।
ਅੱਛਾ ਜੀ, ਨਾ ਨਾ ਕੋਈ ਨਾ, ਪੈਸੇ ਲਈਏ ਕੱਲ ਨੂੰ ਤੜਕੇ। ਹਾਂ ਨਾ ਤਾਂ ਸਾਨੂੰ ਹੀ ਪਤਾ। ਹਾਂ ਐ ਕਰ ਕਾਲੇ ਕੱਦੂ ਦੇ ਲਿਆ ਕੇ ਭੱਜ ਕੇ ਜਾ।
ਹਾਂ,
ਲਿਆਉਣਾ ਜੀ, ਮੈਂ ਲਿਆਉਣਾ।
ਹਾਂ ਹੋਰ ਠੀਕ ਆ?
ਹੋਰ ਠੀਕ ਆ, ਵਧੀਆ ਐਨ ਐਨ ਬਾਗੋ ਬਾਗ।
ਚਲੋ ਜਵਾਕ ਹੇਲੇ ਠੀਕ ਨੇ ਸਾਰੇ? ਨਾ ਨਾ ਐਤਕੀ ਤਾਂ ਨਿਬੇੜ ਦਾਂਗੇ ਸਾਰਾ।
ਹੋਰ ਯਾਰ ਨਿਮੇੜ ਦੇ ਐਤਕੀ, ਔਖਾ ਹੋ ਰਿਹਾ ਮੈਂ ਵੀ ਜਮੀ।
ਹਾਂ ਪਤਾ ਪਿੱਛੇ। ਅੱਛਾ ਜੀ, ਫੇਰ ਉਹ ਤਾਂ ਠੀਕ ਆ।
ਹੋਰ ਇੱਕ ਤਾਂ ਲੇਬਰ ਤੈਨੂੰ ਪਤਾ ਹੀ ਹੈ, ਬੰਦੇ ਮਰੀ ਜਾਂਦੇ ਨੇ ਗੇੜੇ ਘਰੇ।
ਹਾਂ ਉਹ ਤਾਂ ਮਾਰਨੀ ਆ, ਉਹ ਤਾਂ ਹਾਂ ਉਹ ਤਾਂ ਮਾਰਨੀ ਆ।
ਹੋਰ ਔਖਾ ਬਹੁਤ ਹੈਗਾ।
ਇੱਕ ਤਾਂ ਪਿੱਛੇ ਆਪਣੀ ਜੀਰੀ ਘੱਟ ਹੋਈ ਆ, ਫੜਾ ਪੈ ਗਿਆ, ਉਹਦੇ ਕਰਕੇ ਉੱਕ ਗਿਆ ਕੰਮ, ਨਹੀਂ ਤਾਂ ਪੈਸੇ ਪੂਸੇ ਨਾਲ ਦੀਆਂ ਨਿਬੇੜ ਦਿੰਦੇ ਅਸੀਂ, ਤਾਂ ਕਰਕੇ ਹੋ ਗਿਆ।
ਹਾਂ ਫੇਰ ਅੱਛਾ, ਹੁਣ ਹੋਰ ਵੀ ਕੰਮਾਂ ਚੋਂ ਆਏ ਇਹਦੇ ਕਰਕੇ ਆ ਲੋਕਡਾਊਨ ਕਰਕੇ, ਇੱਧਰ ਇਹਦੇ ਕਰਕੇ ਪੰਗਾ ਪੈ ਰਿਹਾ।
ਠੀਕ ਆ ਠੀਕ ਆ, ਇਸੇ ਕਰਕੇ ਪੰਗਾ ਪੈ ਗਿਆ ਸਾਨੂੰ ਵੀ ਇਹੀ ਹੋ ਰਿਹਾ ਹੋਣਾ, ਇਹਦੇ ਕਰਕੇ ਹੀ ਹੋ ਰਿਹਾ ਥੋੜਾ।
ਹੋਰ ਜ਼ਿਆਦੇ ਤਾਂ ਲੋਕਡਾਊਨ ਨੇ ਕੰਮ ਖਰਾਬ ਕਰਤਾ।
ਠੀਕ ਨਾ ਨਾ ਕੋਈ ਗੱਲ ਨਹੀਂ, ਤੂੰ ਕੱਲ ਨੂੰ ਮਾਰ ਲਈ ਚਾਹੇ ਪਰਸੋਂ ਨੂੰ, 2 ਦਿਨਾਂ ਤੱਕ ਜੇ ਮਰਜ਼ੀ ਗੇੜਾ ਮਾਰ ਲਈ। ਹਾਂ ਮਾਰ ਲਈ, ਆ ਕੱਦੂ ਲੈ ਆ, ਕੋਈ ਗੱਲ
ਚੱਲ ਫਿਰ ਕੱਲ ਤੋਂ ਅਗਲੇ ਦਿਨ ਦੇਖੂੰਗਾ ਮੈਂ, ਆਊਂਗਾ।
ਕੱਦੂ ਲੈ ਮਿਸਤਰੀ।
ਨਹੀਂ।
ਚਲੋ ਚਲੋ ਕੋਈ ਨਾ,
ਠੀਕ ਆ, ਹਾਂ ਚਿੰਤਾ ਨਾ ਕਰ, ਕੋਈ ਨਾ, ਠੀਕ ਆ।
ਹਾਂ ਜੀ,
ਹਾਂ ਚਲੋ, ਹਾਂ ਉਹੀ ਗੱਲ ਨਹੀਂ, ਠੀਕ ਆ।
ਚੱਲ ਕੁਛ ਤਾਂ ਮਿਲਿਆ।
ਹਾਂ ਨਾ ਨਾ ਚਿੰਤਾ ਨਾ ਕਰ, ਕੋਈ ਨਾ, ਠੀਕ ਆ।
ਹੋਰ ਕੀ ਆ ਬਈ।
ਲੈ ਵੀ ਚੱਲ ਵੀ ਕੱਢ ਫਿਰ, ਕੱਢ ਦੇ।
ਚਲੋ ਠੀਕ ਹੈ ਜੀ,
ਹਾਂ ਆ ਜਾਓ ਕਰ।
ਕੱਢ ਕੋਈ
ਚਲੋ ਜੀ।
ਹਾਂ ਬਾਪੂ, ਤੈਂ ਬੜਾ ਤੇਰੇ ਇਹ ਨਾ।
ਹਾਂ ਉਹ ਤੇਰਨ ਵਾਲੀ ਗੱਲ ਨਹੀਂ, ਚੱਲ ਇਹ ਤਾਂ ਹੀ ਹੁੰਦਾ, ਆਨੂੰ ਜਵਾਬ ਨਾ ਦੇਵੇ, ਹੋਰ ਐਂ ਮਾੜਾ ਮੋਟਾ ਢੱਡ ਢਣਾ ਜਿਹਾ ਕਰਦੇ ਬਸ, ਖਾਲੀ ਨਾ ਮੁੜੇ ਖੇਤ 'ਚ ਜਾਂ ਹੋਰ ਹੁਣ।
ਹਾਂ ਹਾਂ, ਚੱਲ ਖਾਲੀ ਨਾ ਮੋੜੇ ਸੋ ਐਂ ਕਰੇ ਚੱਲ।
ਹਾਂ ਕੱਦੂ ਦੇ ਤੇ ਚਲੋ ਉਹਦੇ ਨਾਲ ਖੜ ਗਿਆ ਅਗਲਾ, ਬਸ ਮੋਟੇ ਮੋਟੇ ਦੇ ਕੇ ਸਰ ਜੂਗਾ।
ਬਾਪੂ ਆਇਆ ਮੋਟੇ ਮੋਟੇ ਦੇ ਕੇ ਸਾਰ ਦਾਂਗੇ ਐਤਕੀ ਆਪਾਂ,
ਹੋਰ ਹੁਣ ਤੈਨੂੰ ਤਾਂ ਪਤਾ ਨਹੀਂ।
ਉਹ ਜ਼ਿਆਦੇ ਫਿਰ ਤੈਨੂੰ ਪਤੀ ਆ ਹੁਣ।
ਠੀਕ ਹੈ ਚੱਲ।
ਚੱਲ ਆ ਜਾ ਕਰ। ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ ਜੀ।
ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਵੀਰੋ ਸਾਡੀ ਵੀਡੀਓ ਵਧੀਆ ਲੱਗੀ, ਇਹਨੂੰ ਲਾਈਕ ਸ਼ੇਅਰ ਵੱਧ ਤੋਂ ਵੱਧ ਕਰੋ। ਵੀਰੋ ਆਪਾਂ ਦੇਖੋ ਚਾਦਰ ਦੇਖ ਕੇ ਪੈਰ ਪਸਾਰੋ, ਕੋਈ ਵੀ ਕੰਮ ਕਰਨਾ, ਜਿਹਦੇ ਵੀ ਆਪਣੇ ਪੈਸੇ ਦੇਣੇ, ਕੋਈ ਕੋਠੀ ਪਵਾਈ ਆ ਜਾਂ ਕੋਈ ਪੈਨ ਤੋਂ ਵਢਾਈ ਆ ਜਾਂ ਕਿਸੇ ਦੀ ਵੀ ਲਾ ਲਓ ਤੁਸੀਂ, ਫਿਰ ਆਪਾਂ ਬਾਅਦ 'ਚ ਉਹਨੂੰ ਲਾਰੇ ਲਾਉਣ ਲੱਗ ਜਾਂਦੇ ਹਾਂ, ਅੱਜ ਅੱਜ ਹੀ ਕੱਲ੍ਹ ਨੂੰ ਅੱਜ ਹੀ। ਦੇਖੋ ਇਹ ਕੰਮ ਚੰਗੇ ਜੀ ਨਹੀਂ ਹੁੰਦੇ, ਤੁਹਾਨੂੰ ਪਤਾ ਹੀ ਆ ਹੈ ਨਾ।
ਹਾਂਜੀ ਬਸ ਵੀਰੋ, ਆਪਣੀ ਵੀਡੀਓ ਵਧੀਆ ਲੱਗੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ numberdar ubhia ਨੂੰ।
ਕਰ ਦਿਓ ਜੀ,
ਹਾਂ ਜੀ, ਸ਼ੇਅਰ ਵੀ ਕਰ ਦਿਓ ਜੀ ਵੀਡੀਓ ਵੱਧ ਤੋਂ ਵੱਧ ਆਪਣੀ। ਧੰਨਵਾਦ ਬਾਈ ਸਾਰੇ ਵੀਰਾਂ।
ਧੰਨਵਾਦ।
ਧੰਨਵਾਦ।